ਆਸਟ੍ਰੇਲੀਆ ਚ ਆ ਕੇ ਨਾ ਲੋਕੀ ਅੰਬ ਵੀ ਚਮਚਿਆਂ ਨਾਲ ਖਾਣ ਲੱਗ ਜਾਂਦੇ ਹੈ। ਇੰਡੀਆ ਚ ਕਿਵੇਂ ਖਾਂਦੇ ਸੀ? ਹੈਂ? ਮੂੰਹ ਨਾਲ, ਹੱਥ ਵੀ ਲਿੱਬੜ, ਸਾਰੇ ਲਿੱਬੜ।
ਇੱਥੋਂ ਤਾਂ ਮੱਛਰ ਜਾਂਦਾ ਸੀ।
ਸਭ ਤੋਂ ਔਖਾ ਕੀ ਹੁੰਦਾ? ਅੰਬ ਖਾਣਾ। ਤੇ ਇੱਥੇ ਚਮਚੇ ਲੈ ਲੈ ਭਾਈ। ਵੈਸੇ ਸੱਚੀ ਸੱਚੀ ਦੱਸੋ, ਆਪਣੇ ਘਰ 'ਚ ਸਭ ਤੋਂ ਪਹਿਲਾਂ ਚਮਚੇ ਨਾਲ ਅੰਬ ਕਿਹਨੇ ਖਾਧਾ ਸੀ? ਜਗਦੀਪ, ਤੁਹਾਡੇ ਸਭ ਤੋਂ ਲਾਡਲੇ ਜਵਾਕ ਨੇ ਖਾਧਾ ਸੀ।
Prabhnoor ਨੇ।
ਹਾਂ, ਉਹਨੇ ਹੀ ਚਮਚੇ ਨਾਲ ਅੰਬ ਖਾਣਾ ਸ਼ੁਰੂ ਕੀਤਾ ਸੀ ਆਪਣੇ ਘਰ 'ਚ। ਤੇ ਚਲੋ, ਪਰ ਮੈਂ ਵੈਸੇ ਹੈਰਾਨ ਆ ਤੁਹਾਡੇ ਤੇ, ਤੁਹਾਡੀ ਇੰਨੀ ਪ੍ਰੋਗਰੈਸ ਕਿਵੇਂ ਹੋ ਗਈ ਆ?
ਕਿਉਂ, ਇਹਦੇ ਚ ਕੀ ਪ੍ਰੋਗਰੈਸ?
ਆਸਟ੍ਰੇਲੀਆ ਨੇ ਕਰਾਤੀ ਆ।
ਮੈਡਮਸ ਲੱਗੀਆਂ ਹੋਈਆਂ ਨਾਲ ਆਪਦੀ ਮੰਮੀ ਦੇ। ਵਾਓ। Prabh, ਇਹ ਕੀ ਕਰਨ ਡਈ ਏ? ਹੁਣ ਤੋਂ ਹੀ ਸਲਾਈਆਂ ਸਿੱਖਣੀਆਂ, ਫੇਰ ਵੇਲਾ ਵੱਡੇ ਕੰਮਾਂ 'ਚ ਵਿਚਾਰੀ ਨੇ ਪੈ ਜਾਣਾ। ਹਾਸਾ ਵੀ ਆਉਂਦਾ ਇਹਨੂੰ ਹੁਣ। ਗੁਰਦੀਪ ਨੇ ਤਾਂ ਮੰਮੀ ਤੋਂ ਮਸਾਂ ਸਿੱਖੀ ਸੀ ਤੇ। ਕੀ ਹਾਲ ਚਾਲ ਜੀ? ਚੱਲ ਚੱਲ, ਤੈਨੂੰ ਖੰਘ ਲੱਗੀ ਆ। ਓ ਹਾਂਜੀ ਮੈਡਮ, ਕਿੱਦਾਂ? ਉਧਰ ਆ ਗਏ ਕਹਿੰਦੇ ਡਾਊਨ ਸੀਲਿੰਗ ਵਾਲੇ। ਚੱਕੀ ਚਲੋ ਕੰਮ।
ਆ ਕਿਵੇਂ ਰਹੂਗਾ?
ਹੁਣ ਤੂੰ ਲਾਹ ਵੀ ਦੇ, ਇੱਕੋ ਹੀ ਡਰੈਸ ਜੀ ਤੂੰ ਪਾਈ ਰੱਖਦੀ, ਹੋਰ ਕੋਈ ਪਸੰਦ ਨਹੀਂ? ਤੇ ਤੂੰ ਵੀ ਇੱਕ ਔਖਾ ਮਾਹੌਲ ਇਦਾਂ ਦਾ ਆਪਣੇ ਘਰ ਦਾ।
ਕੋਈ ਨਹੀਂ, ਉਹਨਾਂ ਨੂੰ ਖੁੱਲੇ ਡੁੱਲੇ ਸੂਟ ਵਧੀਆ ਪਸੰਦ ਆਏ, ਉਹ ਤਾਂ ਹੀ ਪਾਉਂਦੀਆਂ।
ਗੁਰਦੀਪ, ਹੋਰ ਬਣਾ ਦੇ ਇੱਕ ਇੱਕ ਇਹਦੇ ਨਾਲ ਦੇ ਕਲਰ ਬਦਲ ਕੇ। ਜੀ ਭੈਣ ਜੀ, ਕੀ ਹਾਲ ਚਾਲ ਜੀ?
ਵਧੀਆ।
ਆ ਬੁੱਗੇ ਮੇਰੇ ਜਵਾਕਾਂ ਲਈ ਆ ਕੋਟੀਆਂ ਸਵੈਟਰ ਬਣ ਰਹੇ ਤੇ ਤੂੰ ਕਿੱਥੇ ਆ? ਰੱਬ ਨੇ ਤੈਨੂੰ ਕਿੱਥੇ ਰੱਖਿਆ ਹੋਇਆ ਵਾ? ਜਿੱਥੇ ਰਹੀ ਬਚੀ ਰਹੀ, ਠੀਕ ਆ ਨਾ? ਅੱਜ ਕੱਲ ਜਿਹੜੀ ਨਵੀਂ ਮੰਡੀਰ ਆ ਨਾ, ਬਹੁਤ ਖਰਾਬ ਆ ਬੜੇ।
ਜਿੱਦਣ ਤੇਰੇ ਜਵਾਕ ਆ ਗਏ, ਤੇਰੇ ਜਵਾਕਾਂ ਲਈ ਬਣਾ ਦੂੰਗੀ।
ਇਹ ਲੋਕੀ ਅਕਸਰ ਪੁੱਛਦੇ ਮੰਮੀ ਦੀਆਂ ਉਂਗਲਾਂ ਕਿ ਇਹ ਟੋਕੇ ਚ ਆਈਆਂ ਜੀ ਪੱਠੇ ਕੁਤਰਨ ਵਾਲੇ ਚ, ਅਸੀਂ ਤਾਂ ਜੰਮੇ ਹੋਣੇ ਸੀ ਜਦੋਂ ਦੀਆਂ ਆਈਆਂ। ਤੇ ਟੋਕੇ ਪੱਠੇ ਕੁਤਰਨ ਵਾਲੇ ਜਿਹੜੀ ਜਿਨ੍ਹਾਂ ਨੂੰ ਪਤਾ ਉਹ ਠੀਕ ਆ, ਬਾਕੀ ਐਕਸਪਲੇਨ ਕਰ ਦਿਓ ਇੱਕ ਦੂਜੇ ਨੂੰ ਭਾਊ। ਵਾਲ ਬਾਹਰ ਨਿਕਲੇ ਸੀ। ਗੁੱਡ ਮਾਰਨਿੰਗ। ये हमारी ਮੰਮੀ ਹੈ, ਪਾਲੇ ਕੀ ਕੁੜੀ ਹੈ।
ਗੁੱਡ ਮਾਰਨਿੰਗ ਤਾਂ ਹੈ ਹੀ ਨਹੀਂ, ਗੁੱਡ ਈਵਨਿੰਗ ਆ।
ਉਹ ਬਾਹਰਲੇ ਬੰਦੇ ਹੁਣ ਵੇਖਣਗੇ, ਉਹਨਾਂ ਨੂੰ ਗੁੱਡ ਮਾਰਨਿੰਗ ਆ, ਲਵ you ਅੰਨੇ ਵਾ। ਮੈਸੇਜ ਕਰ ਦਿਓ ਗੁੱਡ ਮਾਰਨਿੰਗ ਦੇ ਮੈਸੇਜ ਕਰ ਦਿਓ ਮੈਨੂੰ, ਜਿਹੜੇ ਬੰਦੇ ਮਾਰਨਿੰਗ ਦੇ ਟਾਈਮ ਵੇਖਣ ਦੇ ਆ ਸਨੈਪਚੈਟ, ਲਵ you ਅੰਨੇ ਵਾ। ਆ ਵੀ ਆ ਗਈ ਜੀ। ਹਾਂ ਵੀ ਮਿੱਤਰੋ, ਤੁਹਾਡਾ ਅੰਦਰ ਕਿੰਨਾ ਕੁ ਰਹਿ ਗਿਆ ਕੰਮ?
ਬਸ ਇਹ ਉਤਲੀ ਧਾਰ ਰਹਿ ਗਈ ਸਾਡੀ।
ਬਸ ਕੱਲ ਨੂੰ ਤੁਹਾਡੇ ਇੱਟ ਵੀ ਆਉਂਦੀ ਪਈ ਤੁਹਾਡੀ, ਆ ਗਿਆ ਮੈਸੇਜ।
ਕੱਲ ਨੂੰ ਝੌਂਪੜੀ।
ਝੌਂਪੜੀ ਬਣਾਈਏ।
ਝੌਂਪੜੀ ਬਣਾ।
ਮਾਵਾਂ ਵਾਕਈ ਮਾਵਾਂ ਹੁੰਦੀਆਂ, ਉਹ ਵਾਕਈ ਰਸੋਈ ਦੀਆਂ ਮਾਲਕਣ ਬੱਬਲ, ਘਰ ਮਾਵਾਂ ਬਿਨਾਂ ਨਹੀਂ ਚੱਲ ਸਕਦਾ। ਆਹ ਰਸੋਈ ਦੇ ਵਿੱਚ ਵੇਖੋ ਕਿੰਨਾ ਸਮਾਨ ਪਿਆ ਹਨਾ। ਮੋਟਾ ਇੱਕ ਚੀਜ਼ ਲੱਭਣ ਲੱਗਾ, ਨਹੀਂ ਲੱਭਦੀ ਪਈ। ਮੰਮੀ ਨੂੰ ਜਾ ਕੇ ਹੁਣੇ ਪੁੱਛ ਲਈਏ ਨਾ ਕਿੱਥੇ ਪਈ ਆ, ਉਹਨੇ ਕਹਿਣਾ ਇੱਥੇ ਪਈ, ਤੁਹਾਡੀਆਂ ਅੱਖਾਂ ਨਾ ਅੰਨੇ ਹੋਏ ਤੁਸੀਂ। ਇੰਨਾ ਕੁ ਜਵਾਬ ਦੇਣਾ ਤੇ ਨਾਲ ਦੀ ਨਾਲ ਚੀਜ਼ ਲੱਭ ਜਾਣੀ ਆ। ਇਹ ਤੋਂ ਪਤਾ ਲੱਗਦਾ ਮਾਵਾਂ ਬਿਨਾਂ ਘਰ ਨਹੀਂ ਚੱਲਦੇ। Nice to talk you and good morning. ਵਿਚਾਰੇ ਮੀਆਂ ਨੂੰ ਤੰਗ ਕਰਨ ਆ ਜਾਂਦੀਆਂ ਇਹ। ਅਗਲੇ ਨੇ ਮਸ਼ੀਨ ਰਾਤ ਨੂੰ 12 ਵਜੇ ਤੱਕ ਵੀ ਆਪਰੇਟ ਕਰਦਾ। ਤੇ ਇਹ ਵੇਖ ਜੀ।
ਮੀਆਂ ਵਿਚਾਰਾ ਕੀ ਕਰੇ, ਹਿੰਦੀ ਨਹੀਂ ਇਹਨਾਂ ਨੂੰ।
ਮੀਆਂ ਨੇ ਪਹਿਲਾਂ ਆਪ ਹੀ ਪੰਗਾ ਪਾਇਆ ਵਾ।
ਕੀ ਪੰਗਾ ਪਾਇਆ? ਕਿਸੇ ਪਾਸੇ ਤਾਂ ਛੱਡ ਦੇ, ਆ ਕੀ ਬਣਾਈ ਜਾਨੀ ਹੁਣ?
prabh ਦੀ ਕੋਠੀ।
ये देखें, अब ये बच गई है, है ना, मान लो।
ਹਿੰਦੀ ਵੇਖ ਲਓ ਇਹਨਾਂ ਦੀ।
ये तीन हमारी लग गई, ठीक है, पहले तो तीन बार, दो बार तो पूरा निकल गया।
ਇਹਨਾਂ ਦਾ ਬਿਜ਼ਨਸ ਵੀ ਵੱਡਾ ਹੀ ਹੈ ਨਾ, ਕੰਮ ਕੰਜਰ ਕਲੇਸ਼ ਵਾਲਾ ਹੀ ਆ ਤੁਹਾਡਾ ਵੀ।
मुक जाएगा, ठीक है, तीसरी बार में ये वाला मुक जाएगा। ये है ना जी, लगा लो आप।
तीसरे दफा, हाँ, तीसरे दफा में फिर चलेगा 2 लाख मान के चलिए।
हाँ।
तो 5 7 लाख के आसपास चलेगा ये।
7 लाख। हाँ, तो 7 लाख में ये जरी खत्म नहीं हो जाएगा?
अभी देख। तो वही तो बोल रहा हूँ, ये खत्म भी हो जाए, हो सकता है ना, हमारा लास्ट में ये कम भी कम पड़ सकता है ना ये। तो ये अब इसके अंदर
अब आपको भी पता है, ये वाली जरी हमें यहाँ से तो मिल नहीं रही।
तो पता मैं मेरा प्लान क्या है?
हाँ।
हम तो कहेंगे अगर टाइम है ना इसको एक दो दिन के लिए ब्रेक कर दीजिए, रोक दीजिए, मतलब गाड़ी लेकर के यही वाला अब बस में रखा देगा, अपने पास मोगा में आ जाएगा।
अरे भाई, आप फोटो भेजेंगे, फोटो में कोई और कलर आएगा, वहां से अगर हम खुद जाके जाके उसके साथ मैच करके लेके आएंगे फिर तो मिल जाएगा।
हाँ, ऐसे तो जाके तो मिल ही जाएगा, तो अगर किसी को
तो आपको तो नहीं भेज रहे हम।
तो किसी
आप तो अब चलाएं, अगर ये ऐसा ही करना पड़ेगा हम खुद चल जाएंगे, कोई बात नहीं, एक जरिए हमें दे दो।
तो वही बोल रहा हूँ, फिर उसको कुछ जाके ले आइए, कुछ करिए, हम लेकिन
हाँ। हम ले आएंगे, आप स्टार्ट करें ना, काम तो शुरू करें।
अच्छा।
कस्टमर को चाहिए, जरूरी है।
तो इसे यही प्लान मैं बोल रहा था, फिर तो स्टार्ट कर देते हैं।
आपका प्लान हमने सुन लिया, हमने मान लिया।
समझ गया।
ਲੁਧਿਆਣੇ ਨਹੀਂ ਜਾਣੇ ਦੇਗੇ ਤੁਮਕੋ, ਗੱਡੀ ਜਾਣ ਦੇਣਾ ਲੁਧਿਆਣੇ।
नहीं, हम नहीं जाने देंगे, हम खुद
ਕੰਮ ਰੋਕ ਜੂ ਉਹਨਾਂ ਦਾ।
मैं जाने के लिए बोल ही नहीं रहा।
ਜਾਣ ਕੇ ਲੈ ਕੇ ਨਹੀਂ ਆਇਆ ਕੁਛ।
ਹਾਂਜੀ ਭਾਈ ਸਾਹਿਬ, ਇੱਕ ਮਿਸਤਰੀ ਵਿਖਾਓ ਇੱਥੇ। ਆ ਸਾਰੇ ਮੂੰਹ ਪਾਸੇ ਕਰ ਲੈਣੇ, ਇੱਕ ਮਿਸਤਰੀ ਦਾ ਹੀ ਮੂੰਹ ਵਿਖਾ ਦਿਓ। ਲੱਕੀ, ਇਹ ਆ ਲੱਕੀ ਵੀਰ ਮੇਰਾ, ਆਪਦੀਆਂ ਕੰਧਾਂ ਦੇ ਨੇੜੇ ਹੀ ਰਹਿੰਦਾ ਵਾ, ਆਪਦੀਆਂ ਕੰਧਾਂ ਦੇ ਨੇੜੇ ਹੀ ਰਹਿੰਦਾ ਵਾ।
ਸਹੀ ਗੱਲ ਆ।
ਜਿੱਥੇ ਵੀਰ ਨੇ ਪਲਸਤਰ ਕਰਤਾ ਗੁਣੀਆਂ ਹੀ ਹੋਊਗਾ ਉੱਥੇ। ਉੱਥੇ ਠੇਕੇਦਾਰ ਥਾਂ ਛੱਡ ਦੇ ਕਿ ਲੱਕੀ ਲੱਗਾ, ਚੈੱਕ ਨਹੀਂ ਕਰਦੇ ਉੱਥੇ। ਇਹ ਤਾਂ ਐਡਾ ਤਗੜਾ ਨਾ ਪਲੰਬਰਾਂ ਨਾਲ ਲੱਗਾ ਹੁੰਦਾ ਸੀ, ਐ ਉਂਗਲ ਐ ਮਾਰ ਕੇ ਨਾ ਝਰੀਆਂ ਕੱਢ ਦਿੰਦਾ ਸੀ।
ਲਵ ਜੋਤ ਆ ਇਹਦਾ ਨਾਮ।
ਮੁੜ ਕੇ ਬਜਰੀ ਵਾਲਿਆਂ ਨਾਲ ਲੱਗਾ ਰਿਹਾ, ਸਿਰ ਮਾਰਦਾ ਸੀ ਤੇ ਬਜਰੀ ਬੁਜਰੀ ਖਿਲਾਰ ਦਿੰਦਾ ਸੀ ਸਾਰੇ। ਉਹ ਚੈੱਕ ਕਰ, ਕੰਮ ਚੈੱਕ ਕਰ। ਲਾਲ ਦਸਤਾਨੇ ਜਿਹੜੇ ਪਾ ਲੈਂਦਾ ਨਾ, ਇਹਨਾਂ ਦੇ ਹੱਥ ਨਹੀਂ ਵੇਲਾ ਖਰਾਬ ਹੁੰਦੇ। ਇਹਨਾਂ ਨੇ ਕੋਈ ਦਸਤਾ, ਉਹਦੇ ਹੱਥ ਬਹੁਤ ਖਰਾਬ ਹੁੰਦੇ, ਸੈਂਸਿਟਿਵ ਬਹੁਤ ਆ। ਮਾਂ ਨੇ ਪੋਤੀ ਇੱਕ ਜੰਮਿਆ ਐਵੇਂ ਦਾ, ਉਦੋਂ ਬਾਅਦ ਤੇ ਐਡਾ ਭੈੜਾ ਜਵਾਕ ਕਿਵੇਂ ਪਾਲ ਲਿਆ ਤੁਸੀਂ?
ਉਹ ਕੀ ਕਰਦੇ ਹੋ, ਘਰੋਂ ਥੋੜਾ ਕੱਢ ਦਿੰਦਾ।
ਹਾਂ, ਪਿਆਰ ਤਾਂ ਹੁੰਦਾ ਹੀ ਹੈ ਨਾ। ਹਾਂ, ਜਵਾਕ ਤਾਂ ਜਵਾਕ ਹੀ ਹੁੰਦੇ ਆ। ਵੀ ਦਰਸ਼ਨਾ ਚੱਲ ਵੀ ਰਾਜੂ, ਕੱਢ ਦੇ ਕਾਜੂ ਤੇ ਖਿਲਾਰ ਦੇ ਤਾਜੂ। ਆਓ ਜਾਂਦੇ ਈ, ਆਓ ਜਾਂਦੇ ਈ, ਆ ਜਾਂਦੇ ਈ, ਦੋਵੇਂ ਟੇਢੇ ਜਿਹੇ ਹੋਏ। ਆਓ ਜਾਂਦੇ ਈ, ਉਹ ਜਿਹੜੀ ਕੋਲੇ ਜਾਣਾ, ਉਹ ਜਿੱਥੇ ਬਾਹਲੀ ਹਰੀ ਹਰੀ ਜਿਹੀ, ਉਹ ਕਿੱਲੇ 'ਚ। ਓਏ
ਕੱਲ ਕੀਤੀ ਮੈਂ, ਅੱਜ ਇਹਦੀ ਵਾਰੀ ਆ।
ਬਾਈ, ਮੇਰੇ ਕੋਲ ਤਾਂ ਪੈਸੇ ਨਹੀਂ ਯਾਰ।
ਬਈ ਯਾਰ, ਖਾਣਾ ਕਾਹਤੋਂ ਆਉਣਾ ਜੇ ਫਿਰ ਖਵਾਉਣਾ ਨਹੀਂ ਹੁੰਦਾ?
ਚੱਲ ਚੱਲੀਏ ਆਪਾਂ, ਖਾਣ ਲਈ ਥੋੜੀ ਖਵਾਈਦਾ।
ਯਾਰੀ ਨਹੀਂ।
ਇੱਕ ਕੰਡਾ ਤੇ ਦੂਜਾ ਪਵੀ। ਪਵੀ ਮੋਗੇ ਦੀ ਸ਼ਾਨ ਮਾਨ, ਕੰਡਾ ਪਵੀ, ਕੰਡਾ ਪਵੀ ਹੋਈ ਪਈ ਆ। ਭਾਈ, ਇੰਨਾ ਜਨੂਨ ਸੀ ਫੇਮਸ ਹੋਣ ਦਾ।
ਪਿਆਰ ਹੀ ਵਾਲਾ ਹੈਗਾ ਨਾ।
ਚੱਲ ਕੁਝ ਖਵਾ ਸਾਨੂੰ ਵੀ, ਨਹੀਂ ਤੇ ਉੱਠ ਕੇ ਜਾ।
ਆਪਾਂ ਖਵਾਉਣ ਲਈ ਥੋੜੀ ਖਵਾਈਦਾ, ਚੱਲ।
ਬਣਾਓ ਬਣਾਓ।
ਮੇਰਾ ਵੀ।
ਨਾ ਨਹੀਂ ਮੀਂਹ।
ਕਾਕੇ ਦੇ ਕੰਮ ਆਏ।
ਆਵੇ ਮੋਰੇ ਨਿਕਲੇ ਦੋ।
ਆ ਵਰਕ ਦਾ ਕਿੰਨਾ ਪੈ ਜਾਊਗਾ?
ਮੋਰੇ ਵਿਖਾ ਲਾ ਕਿੱਥੇ ਨਿਕਲੇ ਮੈਨੂੰ। ਸਾਰਾ ਉੱਥੇ ਬਾਹਰ ਹੀ ਲਾ ਗਿਆ ਕੁੱਤਿਆਂ ਕੋਲ ਕਾਕਾ।
ਕਿੱਥੋਂ ਲਿਆਂਦੀ ਇਹ?
ਕਾਕਾ ਫੜ ਕੇ ਲੈ ਗਿਆ ਉੱਥੋਂ, ਧਰਮਕੋਟ ਤੋਂ ਭੇਜਿਆ ਜੀ।
ਮੈਂ ਫਿਰਨ ਤੁਰਨ ਚੱਲੀ ਅੱਜ।
ਫਿਰਨ ਤੋਂ ਚੱਲੀ ਐ? ਠੀਕ ਆ ਜੀ।
ਸੈਰ ਸਪਾਟਾ ਕਰੀਏ।
ਸੈਰ ਸਪਾਟਾ ਕਰ ਲਓ ਜੀ। ਹੋਰ ਕੁਝ? ਹੋਰ ਓਕੇ ਰਿਪੋਰਟਾਂ? ਗੁੱਡ ਮਾਰਨਿੰਗ ਆ।
Good morning.
Sat Sri ਅਕਾਲ।
ਸਤਿ ਸ੍ਰੀ ਅਕਾਲ।
ਤੇ ਗੁੱਡ ਮਾਰਨਿੰਗ ਜਦੋਂ ਬੰਦਾ ਉੱਠਣਾ ਉਹਦੇ ਗੁੱਡ ਮਾਰਨਿੰਗ ਕਰਨੀ ਆ। ਲੈ ਲੈ, ਤੇ ਗੁੱਡੀ ਦੇ ਬਾਹਰ ਬਹਿ ਕੇ ਜਾਣਾ ਵਾ ਛੱਤ ਤੇ।
ਜਦੋਂ ਬਾਹਰ ਲਾਵਾਂਗੇ ਕੋਈ ਝੱਗਾ ਜਦੋਂ ਲੱਗ ਹੀ ਜਾਂਦਾ ਕਮੀਜ਼ ਚਿੱਟੇ ਤੇ ਡੈਡੀ ਦੇ ਸੂਟ। ਬਾਲਟੀ ਪਾਣੀ ਦੀ ਮਾਰਦੇ।
ਹੈ?
ਬਾਲਟੀ ਪਾਣੀ ਦੀ ਮਾਰਦੇ।
ਕੋਈ ਲਿਹਾਜ਼ ਨਹੀਂ।
ਆਏ ਨਾ ਕਰਿਆ।
ਲਓ ਜੀ, ਨਵੇਂ ਸੰਦ ਬਣ ਗਏ ਆ।
ਓਹੋ, ਭਾਜੀ ਨੇ ਵਲੌਗ ਪਾ ਦੇਣਾ ਈ।
ਉਹਨਾਂ ਸਨੈਪਚੈਟ ਪਾ ਦਿੰਦੇ ਪਹਿਲਾਂ।
ਡੇਲੀ ਵਲੌਗ ਦਾ ਤੁਹਾਨੂੰ ਪਤਾ ਨਹੀਂ?
ਪਹਿਲਾਂ ਸਨੈਪਚੈਟ ਪਾਉਣੀ।
ਤੁਹਾਨੂੰ ਡੇਲੀ ਵਲੌਗ ਬਾਰੇ ਨਹੀਂ ਪਤਾ, ਉਹਨਾਂ ਨੇ ਵਲੌਗ ਪਾ ਦੇਣਾ।
ਸਨੈਪਚੈਟ ਨਾ ਪਾਇਆ ਕਰੀਏ
ਭਾਜੀ ਨੇ ਵਲੌਗ ਪਾ ਦੇਣਾ, ਰੋਕ ਲਓ। ਬਾਹਰ ਬੰਦ ਕਰ ਦੇ ਸਨੈਪਚੈਟ। ਮੁੜ ਕੇ ਭਾਜੀ ਨੇ ਕੰਟੈਂਟ ਪਾ ਦੇ।
ਸਨੈਪਚੈਟ ਪੈ ਗਈ ਹੁਣ ਤਾਂ। ਲਓ ਵੀ ਕਹਿੰਦੇ ਭਰਾਵਾਂ ਸਾਡਾ ਫਾਇਦਾ ਤਾਂ ਹੈਗਾ ਵਾ, ਹੈਂ ਕੱਪੜੇ ਮੈਂ ਕਿਹਾ ਸਿਰਾ ਕਰਾ ਕੇ ਭੇਜਤੇ। ਠੀਕ ਹੈ ਬੀਬੀ, ਫਾਇਦਾ ਹੈਗਾ ਤੇ ਨਹੀਂ?
ਫਾਇਦਾ ਤਾਂ ਬਹੁਤ ਆ, ਮੇਰੇ ਵੀ ਉੱਥੇ ਘਲਾਇਆ ਕਰੋ ਚੰਡੀਗੜ੍ਹ, ਮੈਂ ਵੀ ਉੱਥੋਂ ਕਰਾਇਆ ਕਰਨੇ।
ਲੈ ਚੰਡੀਗੜ੍ਹ ਇੱਥੇ ਉਹ ਨਹੀਂ ਕੱਪੜੇ ਹੋਣੇ ਚੰਡੀਗੜ੍ਹ।
ਨਹੀਂ ਹੋ ਜਾਣੇ।
ਤੇਰੇ ਭੇਜਣੇ ਬੰਬੇ ਆਪਾਂ।
ਹੁੰਦੇ ਤੇ ਹੋ ਜਾਣੇ ਆ।
ਬੰਬੇ ਭੇਜਦੇ ਨੇ ਬੰਬੇ।
ਬੰਬੇ ਭੇਜ ਦੀ ਚੱਲ।
ਕੋਈ ਫਾਇਦਾ ਨਹੀਂਗਾ। ਅੱਗੇ ਆਵਲਾ ਜੋੜੇ ਬੂਟਾਂ ਨੇ ਤਿੰਨ ਭੇਜਿਆ ਤੇ ਇੱਕ ਨੱਪ ਲਿਆ ਵਾ।
ਹਾਂ।
ਤੇ ਇੱਕ
ਮੰਗਾ ਤੇ ਉਹ ਵੀ ਨੱਪਿਆ ਕਿ ਉਹ ਮੰਗਾ ਤੇ ਉਹ ਵੀ।
ਮੰਗਾਉਣੇ ਪੈਣਾ ਵਾ।
ਹਾਂ।
ਲਓ ਜੀ, ਬੁੱਕੇ ਰੋਡ ਕਰਾ ਦੀ ਆ।
ਕਿਰਾਇਆ ਪਹਿਲਾਂ ਰੱਖ ਲੈਂਦੇ।
ਹੈ ਕਿਰਾਇਆ ਰੱਖ ਲਿਆ, ਵੇਖ ਲੈਣਾ।
ਹਾਂ, ਕਿਰਾਇਆ।
ਚੱਲ ਪਿਆਰ ਆ ਭਰਾਵਾਂ ਨਾਲ, ਕੀ ਕਰੀਏ ਹੁਣ, ਕਿਰਾਇਆ ਦੇਣਾ ਪੈਂਦਾ ਵਾ। ਲਓ ਜੀ, ਮੁਹਾਲੀ ਵਾਲਿਓ, ਚੰਡੀਗੜ੍ਹ ਵਾਲਿਓ, ਓਕੇ ਰਿਪੋਰਟ ਕਰਾਈ ਪਈ ਆ। ਮੇਰਾ ਇੰਨੀ ਦੂਰੋਂ ਉਹ ਹੋ ਕੇ ਆਉਂਦੇ ਆ।
ਹਾਂ, ਨੇੜੇ ਤੇੜੇ ਤੇ ਆਪਣੇ ਕੱਪੜੇ ਨਹੀਂ ਹੋਣੇ ਡਏ ਨੂੰ ਚੰਡੀਗੜ੍ਹ ਤੋਂ ਬਗੈਰ।
ਉਹ ਪਿਆਰ ਆ ਭਰਾਵਾਂ ਨਾਲ, ਕੀ ਕਰੀਏ ਹੁਣ। ਹਜੇ ਅੱਧੇ ਕੱਪੜੇ ਆਏ ਨਹੀਂਗੇ, ਪਨੇ ਕੀ ਗਾ ਕੁੜਤੇ ਪਜਾਮੇ ਭੇਜੇ ਕੱਲੇ, ਪੈਂਟ ਸ਼ਰਟ ਇੱਕ ਹੀ ਭੇਜੀ।
ਅੱਗੇ ਵੀ ਨਹੀਂ, ਸਾਰੀ ਅਲਮਾਰੀ ਖਾਲੀ ਕੀਤੀ ਪਈ ਆ।
ਹਜੇ ਭੇਜੇ ਨਹੀਂ ਕੱਪੜੇ, ਬੂਟ ਵੀ ਨਹੀਂ ਆਏ ਹਜੇ। ਲੈ ਕੁੜਤੇ ਪਜਾਮੇ ਵੀ ਮੈਨੂੰ ਲੱਗਦਾ ਆਹੀ ਭੇਜੇ ਆ। ਭਾਈ ਲਓ ਵੀ ਮਿੱਤਰੋ, ਤੁਸੀਂ ਵੀ ਕਰਾਉਣੇ ਹੋਏ ਕਰਾ ਸਕਦੇ ਹੋ। ਆ ਨੰਬਰ ਆ, ਐਡਰੈਸ ਆ ਤੇ you clean okay report. Sat Sri ਅਕਾਲ ਜੀ।
ਨਹੀਂ ਹੈ, ਕਦੇ ਵੀ ਨਹੀਂ ਡਰਨਾ। ਕੋਈ ਵੀ ਕਹੇ, ਧਮਕੀ ਮਾਰੇ ਕਿ ਤੈਨੂੰ ਖੇਤੀ ਨਹੀਂ ਕਰਨੇ ਆਂਦਾ, ਤੈਨੂੰ ਨਾਕਾ ਨਹੀਂ ਮੋੜਨੇ ਨਾਕਾ ਮੋੜਨਾ ਕੋਈ ਭਾਰੀ ਬਾਤ ਨਹੀਂ ਹੈ।
ਠੀਕ ਹੈ ਮੋਟੇ।
ਦੋਨੋਂ ਪੈਰ ਖਾਲਾਂ 'ਚ ਰੱਖ ਲਈ ਤੱਕ ਜਿੰਨੀ ਮਰਜ਼ੀ ਪਾਣੀ ਚਲੀ ਜਾਵੇ, ਨਾਕਾ ਮੋੜਨੇ ਨੂੰ ਦੇਖਤੇ ਰਹਿਣਾ ਵੀਡੀਓ।
पैर दोनों खाला में रख लेने, एक इधर एक उधर, ओके।